ਪਿਆਰੇ ਦੋਸਤੋ, ਅਸੀਂ ਸਰੀਰ ਦੇ ਉਹਨਾਂ ਅੰਗਾਂ ਦੇ ਬਾਰੇ ਦੱਸਾਂਗੇ ਜੋ ਔਰਤ ਦੇ ਲਈ ਬਹੁਤ ਹੀ ਭਾਗਸ਼ਾਲੀ ਹੁੰਦੇ ਹਨ। ਹਿੰਦੂ ਧਰਮ ਵਿੱਚ ਇਸਤਰੀਆਂ ਨੂੰ ਘਰ ਦੀ ਲਕਸ਼ਮੀ ਕਿਹਾ ਜਾਂਦਾ ਹੈ ਤੇ ਇਹਨਾਂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਅਗਰ ਕਿਸੇ ਹਿੰਦੂ ਪਰਿਵਾਰ ਵਿੱਚ ਬੇਟੀ ਦਾ ਜਨਮ ਹੁੰਦਾ ਹੈ ਤਾਂ ਕਿਹਾ ਜਾਂਦਾ ਹੈ ਘਰ ਵਿੱਚ ਲਕਸ਼ਮੀ ਆਈ ਹੈ। ਹਰ ਲੜਕੀ ਆਪਣੇ ਮਾਂ-ਬਾਪ ਦੇ ਲਈ ਸੁਭਾਗ ਲੈ ਕੇ ਆਉਂਦੀ ਹੈ। ਭਾਗਸ਼ਾਲੀ ਇਸਤਰੀਆਂ ਦੀਆਂ ਕੁਝ ਵਿਸ਼ੇਸ਼ਤਾਵਾਂ ਹਨ। ਇਸ ਦੁਨੀਆ ਵਿੱਚ ਇਸਤਰੀ ਦਾ ਬਹੁਤ ਯੋਗਦਾਨ ਹੈ, ਕਿਉਂਕਿ ਉਹ ਨਵੇਂ ਜੀਵਨ ਦਾ ਮੂਲ ਆਧਾਰ ਹੁੰਦੀ ਹੈ। ਦੋਸਤੋ, ਅੱਜ ਅਸੀਂ ਉਹਨਾਂ ਸੰਕੇਤਾਂ ਦੇ ਬਾਰੇ ਗੱਲ ਕਰਾਂਗੇ ਜਿਸ ਨਾਲ ਜਾਣਿਆ ਜਾ ਸਕਦਾ ਹੈ ਕਿ ਇਸਤਰੀ ਆਪਣੇ ਪਤੀ ਤੇ ਪਰਿਵਾਰ ਲਈ ਕਿੰਨੀ ਭਾਗਸ਼ਾਲੀ ਹੋ ਸਕਦੀ ਹੈ। ਨੰਬਰ 1, ਚਮਕਦੇ ਨੇਲਜ਼। ਬਹੁਤ ਸਾਰੀਆਂ ਔਰਤਾਂ ਦੇ ਨੇਲ ਬਹੁਤ ਹੀ ਸੁੰਦਰ ਤੇ ਚੰਗੇ ਹੁੰਦੇ ਹਨ। ਗੁਲਾਬੀ ਰੰਗ ਦੇ ਚਮਕਦੇ ਨੇਲਜ਼ ਲੜਕੀਆਂ ਦੀ ਸਿਹਤ ਤੇ ਚੰਗੇ ਚਰਿੱਤਰ ਨੂੰ ਦਰਸਾਉਂਦੇ ਹਨ। ਔਰਤਾਂ ਆਪਣੇ ਪਤੀ ਤੇ ਪਰਿਵਾਰ ਦੇ ਦੁੱਖ ਸੁੱਖ ਦਾ ਖਿਆਲ ਰੱਖਦੀ ਹੈ। ਜਿਸ ਔਰਤ ਦੇ ਪੈਰ ਦੀ ਮੱਧਮ ਉਂਗਲੀ ਵੱਡੀ ਹੁੰਦੀ ਹੈ, ਔਰਤ ਬਹੁਤ ਹੀ ਦੁਰਭਾਗਸ਼ਾਲੀ ਹੁੰਦੀ ਹੈ। ਐਸੀ ਔਰਤ ਦੇ ਨਾਲ ਵਿਆਹ ਕਰਨ ਤੋਂ ਪਹਿਲਾਂ ਸੋਚ ਵਿਚਾਰ ਕਰ ਲੈਣਾ ਚਾਹੀਦਾ। ਨੰਬਰ 2, ਖੱਬੀ ਗੱਲ੍ਹ ਉੱਪਰ ਤਿਲ। ਜਿਸ ਔਰਤ ਦੀ ਖੱਬੀ ਗੱਲ੍ਹ ਉੱਪਰ ਤਿਲ ਹੁੰਦਾ ਹੈ, ਇਹ ਖਾਣ ਦੀ ਬਹੁਤ ਸ਼ੌਕੀਨ ਹੁੰਦੀ ਹੈ। ਹਰ ਖਾਣੇ ਦਾ ਲੁਤਫ਼ ਉਠਾਉਂਦੀ ਹੈ ਤੇ ਪੂਰੇ ਪਰਿਵਾਰ ਦਾ ਖਿਆਲ ਰੱਖਦੀ ਹੈ। ਇਸ ਦੀ ਵਜ੍ਹਾ ਨਾਲ ਪੂਰਾ ਪਰਿਵਾਰ ਖੁਸ਼ ਰਹਿੰਦਾ ਹੈ। ਨੰਬਰ 3, ਲੰਬੀ ਨੱਕ। ਔਰਤਾਂ ਦੀ ਨੱਕ ਲੰਬੀ ਹੁੰਦੀ ਹੈ। ਉਹਨਾਂ ਵਿੱਚ ਮੁਸੀਬਤਾਂ ਨੂੰ ਸ਼ਾਂਤ ਕਰਨ ਤੇ ਸੁਲਝਾਉਣ ਦੀ ਅਦਭੁਤ ਸਮਰੱਥਾ ਹੁੰਦੀ ਹੈ। ਇਹਨਾਂ ਔਰਤਾਂ ਨੂੰ ਖਰਚ ਕਰਨ ਦਾ ਬਹੁਤ ਸ਼ੌਂਕ ਹੁੰਦਾ ਹੈ, ਪਰ ਇਹਨਾਂ ਦੇ ਦੁਆਰਾ ਕੀਤਾ ਗਿਆ ਖਰਚ ਕਦੀ ਵੀ ਬੇਕਾਰ ਨਹੀਂ ਹੁੰਦਾ। ਨੰਬਰ 4, ਲੰਬੀਆਂ ਉਂਗਲੀਆਂ। ਜਿਸ ਔਰਤ ਦੀਆਂ ਉਂਗਲੀਆਂ ਲੰਬੀਆਂ ਹੁੰਦੀਆਂ ਹਨ, ਉਹ ਬਹੁਤ ਬੁੱਧੀਮਾਨ ਹੁੰਦੀ ਹੈ। ਇਹਨਾਂ ਨੂੰ ਪੜ੍ਹਨ ਲਿਖਣ ਦਾ ਬਹੁਤ ਸ਼ੌਂਕ ਹੁੰਦਾ ਹੈ। ਔਰਤਾਂ ਫਜ਼ੂਲ ਖਰਚੀ ਨਹੀਂ ਕਰਦੀਆਂ। ਅਗਰ ਇਹਨਾਂ ਨੂੰ ਪੈਸੇ ਦਿੱਤੇ ਜਾਣ ਤਾਂ ਇਹ ਹਰ ਸੰਭਵ ਉਸਨੂੰ ਦੁੱਗਣਾ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਹਨਾਂ ਦੇ ਪਤੀ ਤੇ ਪਰਿਵਾਰ ਖੁਸ਼ ਰਹਿੰਦੇ ਹਨ। ਨੰਬਰ 5, ਗੁਲਾਬੀ ਪੈਰ। ਜਿਨ੍ਹਾਂ ਔਰਤਾਂ ਦੇ ਪੈਰ ਗੁਲਾਬੀ ਤੇ ਕੋਮਲ ਹੁੰਦੇ ਹਨ, ਪੂਰੀ ਤਰ੍ਹਾਂ ਵਿਕਸਿਤ ਹੁੰਦੇ ਹਨ, ਉਹ ਆਪਣੇ ਪ੍ਰੇਮੀ ਜਾਂ ਪਤੀ ਨੂੰ ਬਹੁਤ ਖੁਸ਼ ਰੱਖਦੀ ਹੈ। ਇਸ ਦੇ ਇਲਾਵਾ ਸਰੀਰਕ ਸੰਬੰਧ ਵਿੱਚ ਵੀ ਇਹਨਾਂ ਦੀ ਰੁਚੀ ਬਹੁਤ ਗਹਿਰੀ ਹੁੰਦੀ ਹੈ। ਪਾਰਟਨਰ ਇਹਨਾਂ ਦੇ ਨਾਲ ਹਮੇਸ਼ਾ ਨਜ਼ਦੀਕੀ ਬਣਾਏ ਰੱਖਦੇ ਹਨ। ਆਖਿਰਕਾਰ ਇੱਕ ਪ੍ਰੇਮੀ ਤੇ ਪਤੀ ਪਿਆਰ ਦੀ ਉਮੀਦ ਰੱਖਦਾ ਹੈ। ਇਸ ਮਾਮਲੇ ਵਿੱਚ ਇਹ ਔਰਤਾਂ ਅੱਗੇ ਰਹਿੰਦੀਆਂ ਹਨ। ਅਗਰ ਕੋਈ ਪੁਰਸ਼ ਇਸ ਔਰਤ ਨਾਲ ਵਿਆਹ ਕਰਦਾ ਹੈ ਤਾਂ ਉਹ ਹਮੇਸ਼ਾ ਖੁਸ਼ ਰਹੇਗਾ।
ਨੰਬਰ 6, ਤਲਵੇ ਦੇ ਥੱਲੇ ਤ੍ਰਿਕੋਣ। ਔਰਤਾਂ ਦੇ ਪੈਰਾਂ ਦੇ ਤਲਵੇ ਥੱਲੇ ਕਈ ਰਾਜ ਛੁਪੇ ਹੁੰਦੇ ਹਨ। ਜਿਸ ਔਰਤ ਦੇ ਪੈਰਾਂ ਦੇ ਤਲਵੇ ਦੇ ਥੱਲੇ ਤ੍ਰਿਕੋਣ ਦਾ ਨਿਸ਼ਾਨ ਹੁੰਦਾ ਹੈ, ਉਹ ਬਹੁਤ ਹੀ ਚਤੁਰ ਤੇ ਬੁੱਧੀਮਾਨ ਹੁੰਦੀ ਹੈ। ਇਹ ਔਰਤਾਂ ਕਿਸੇ ਵੀ ਕੰਮ ਨੂੰ ਸੂਝ-ਬੂਝ ਨਾਲ ਕਰਦੀ ਹੈ। ਇਹਨਾਂ ਔਰਤਾਂ ਦੇ ਨਾਲ ਵਿਆਹ ਕਰਨ ਵਾਲਾ ਪੁਰਸ਼ ਕਦੀ ਵੀ ਨਿਰਾਸ਼ ਨਹੀਂ ਹੁੰਦਾ। ਇਹ ਇੱਕ ਸਮਝਦਾਰ ਪਤਨੀ ਜੋ ਹਰ ਕੰਮ ਵਿੱਚ ਪਤੀ ਦਾ ਸਾਥ ਦਿੰਦੀ ਹੈ। ਨੰਬਰ 7, ਵੱਡੀਆਂ ਵੱਡੀਆਂ ਅੱਖਾਂ। ਹਰ ਕਿਸੇ ਨੂੰ ਵੱਡੀਆਂ ਅੱਖਾਂ ਵਾਲੀ ਇਸਤਰੀ ਪਸੰਦ ਹੁੰਦੀ ਹੈ। ਇਹਨਾਂ ਔਰਤਾਂ ਦੀਆਂ ਅੱਖਾਂ ਵੱਡੀਆਂ ਹੁੰਦੀਆਂ ਹਨ। ਇਹਨਾਂ ਨੂੰ ਹਿਰਨੀ ਦੀ ਅੱਖਾਂ ਦੀ ਸੰਗਿਆ ਵੀ ਦਿੱਤੀ ਜਾਂਦੀ ਹੈ। ਇਹਨਾਂ ਅੱਖਾਂ ਵਾਲੀਆਂ ਔਰਤਾਂ ਦੇ ਜੀਵਨ ਵਿੱਚ ਸੁੱਖ ਤੇ ਖੁਸ਼ਹਾਲੀ ਬਣੀ ਰਹਿੰਦੀ ਹੈ। ਇਹਨਾਂ ਨੂੰ ਜੀਵਨ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੁੰਦੀ। ਨੰਬਰ 8, ਨੱਕ ਉੱਪਰ ਤਿਲ। ਤਿਲ ਸਿਰਫ ਭਾਗਸ਼ਾਲੀ ਔਰਤਾਂ ਦੇ ਚਿਹਰੇ ਉੱਪਰ ਹੀ ਹੁੰਦਾ ਹੈ। ਅਗਰ ਕਿਸੇ ਇਸਤਰੀ ਦੇ ਨੱਕ ਦੇ ਕੋਲ ਤਿਲ ਹੋਵੇ, ਇਹ ਔਰਤਾਂ ਬਹੁਤ ਹੀ ਭਾਗਸ਼ਾਲੀ ਮੰਨੀਆਂ ਜਾਂਦੀਆਂ ਹਨ। ਨੰਬਰ 9, ਜਿਨ੍ਹਾਂ ਲੜਕੀਆਂ ਦੇ ਪੈਰਾਂ ਉੱਪਰ ਸ਼ੰਖ, ਕਮਲ ਜਾਂ ਚੱਕਰ ਦਾ ਨਿਸ਼ਾਨ ਹੁੰਦਾ ਹੈ, ਇਹ ਲੜਕੀਆਂ ਬਹੁਤ ਹੀ ਭਾਗਸ਼ਾਲੀ ਮੰਨੀਆਂ ਜਾਂਦੀਆਂ ਹਨ। ਇਹ ਲੜਕੀ ਜੀਵਨ ਵਿੱਚ ਕਾਫੀ ਤਰੱਕੀ ਕਰਦੀ ਹੈ। ਖਾਸ ਕਰਕੇ ਜਿਨ੍ਹਾਂ ਦੇ ਪੈਰ ਦਾ ਅੰਗੂਠਾ ਚੌੜਾ, ਗੋਲ ਤੇ ਲਾਲ ਹੁੰਦਾ ਹੈ, ਉਹ ਦੂਸਰਿਆਂ ਦੇ ਲਈ ਵੀ ਭਾਗਸ਼ਾਲੀ ਹੁੰਦੀ ਹੈ। ਨੰਬਰ 10, ਜਿਨ੍ਹਾਂ ਲੜਕੀਆਂ ਦੇ ਮੱਥੇ ਉੱਪਰ ਤ੍ਰਿਸ਼ੂਲ ਦਾ ਨਿਸ਼ਾਨ ਹੁੰਦਾ ਹੈ, ਉਹਨਾਂ ਨੂੰ ਬਹੁਤ ਹੀ ਭਾਗਸ਼ਾਲੀ ਮੰਨਿਆ ਜਾਂਦਾ ਹੈ। ਇਹ ਲੜਕੀਆਂ ਦਾ ਵਿਆਹ ਜਿਸ ਲੜਕੇ ਨਾਲ ਹੁੰਦਾ ਹੈ, ਉਸਦੇ ਮਾਨ ਸਨਮਾਨ ਵਿੱਚ ਵਾਧਾ ਹੁੰਦਾ ਹੈ। ਪਿਆਰੇ ਦੋਸਤੋ, ਇਹ ਜਾਣਕਾਰੀ ਇੰਟਰਨੈਟ ਤੇ ਪੁਸਤਕਾਂ ਤੋਂ ਲਈ ਗਈ ਹੈ। ਵੀਡੀਓ ਦਾ ਮਕਸਦ ਸਿਰਫ ਜਾਣਕਾਰੀ ਨੂੰ ਸਾਂਝਾ ਕਰਨਾ ਹੈ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।